ਆਪਣਾ ਨਾਂ ਕੀ ਵੀਰ ਜੀ? ਰੀਤਪਾਲ ਸਿੰਘ ਜੀ। ਰੀਤਪਾਲ ਸਿੰਘ। ਤੇ ਆਪਾਂ ਪੰਜ ਜੂਸ ਬੋਡੀ ਸਰਵਿਸ ਪੀਤਾ ਤੇ ਉਸ ਤੋਂ ਪਹਿਲਾਂ ਆਪਾਂ ਨੂੰ ਕੀ ਕੀ ਪ੍ਰੋਬਲਮ ਸੀ ਔਰ ਤੁਸੀਂ ਕਿੱਥੇ ਕੰਮ ਕਿ ਜੌਬ ਕਿੱਥੇ ਕਰਦੇ ਆ? ਭਾਜੀ ਮੈਂ ਹੈਗਾ ਬਾਹਰਲੇ ਮੁਲਕ 'ਚ। ਕਿਹੜੇ ਮੁਲਕ 'ਚ ਆਂ? ਫਿਲੀਪੀਨ 'ਚ। OK। ਮਨੀਲਾ। OK। ਉੱਥੇ ਭਾਜੀ ਮੈਨੂੰ ਪ੍ਰੋਬਲਮ ਸੀ ਮੈਂ ਸਕੂਟਰੀ ਚਲਾਉਂਦਾ ਮੇਰੇ 40 ਤੋਂ ਉੱਤੇ ਸਕੂਟਰੀ ਨਹੀਂ ਚੱਲਦੀ ਸੀ ਤੇ ਹਾਂ ਕੰਬਣ ਲੱ ਆ ਜਾਂਦਾ ਸੀ ਮੈਂ। ਠੀਕ। ਤੇ ਮੈਨੂੰ ਸਾਹ ਬਹੁਤ ਚੜਦਾ ਸੀ, ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਸੀ। ਮੈਂ ਗੋਲੀ ਖਾਂਦਾ ਤਕਰੀਬਨ 4 ਸਾਲ ਤੋਂ। ਰੈਗੂਲਰ ਰੋਟੀ ਖਾਣੀ ਭੁੱਲ ਸਕਦਾ ਪਰ ਗੋਲੀ ਖਾਣੀ ਨਹੀਂ ਮੈਂ ਭੁੱਲਦਾ ਸੀ ਇੰਨਾ ਡਰਿਆ ਸੀ ਠੀਕ ਮੈਨੂੰ ਇੱਥੇ ਮੇਰੀ ਵਾਈਫ ਨੇ ਖਾ ਲਿਆ ਹੀ ਪੈਕੇਜ ਇਹ ਮੈਨੂੰ ਉਹਨਾਂ ਨੇ 17 ਫਰਵਰੀ ਨੂੰ 17 ਜਨਵਰੀ ਨੂੰ ਦਵਾਇਆ ਸੀਗਾ ਠੀਕ ਉਹ ਪੈਕ ਅੱਜ ਮੈਂ ਪੂਰਾ ਕਰ ਚੁੱਕਿਆ ਹਾਂ ਮੈਂ 50 ਦਿੰਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਮੈਨੂੰ ਜੀ ਤੁਰ ਨਹੀਂ ਹੁੰਦਾ ਹੀ ਸਾਹ ਚੜਦਾ ਸੀਗਾ ਬੀਪੀ ਵੱਧਦਾ ਸੀ ਬੀਪੀ ਬਲੱਡ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਸੀਗਾ ਤੇ ਬਾਹਾਂ ਵਿੱਚ ਆਏ ਲੱਗਦਾ ਜਿੰਦਾ ਜਾਨ ਹੀ ਨਹੀਂ ਹੁੰਦੀਗੀ ਠੀਕ ਹੈ ਜੀ ਦੀ ਪਾਜੀ ਫਿਰ ਮੈਂ ਉਹ ਪੈਕ ਪੀਤਾ 10 ਦਿਨ ਤੱਕ ਮੈਨੂੰ ਨਹੀਂ ਲੱਗਾ ਉਦੋਂ ਬਾਅਦ ਆਪਣੇ ਆਪ ਹੀ ਮੈਨੂੰ ਆਏ ਲੱਗਦਾ ਜਿਵੇਂ ਹਰ ਕੰਮ ਨੂੰ ਭੱਜ ਭੱਜ ਕਰਾਂ ਠੀਕ ਤੇ ਉਸ ਤੋਂ ਬਾਅਦ ਮੈਂ ਸਕੂਟਰ ਮੋਟਰਸਾਈਕਲ ਚਲਾ ਕੇ ਦੇਖਿਆ ਕੋਈ ਪ੍ਰੋਬਲਮ ਨਹੀਂ ਕੋਈ ਡਰ ਨਹੀਂਗਾ ਯਾਨੀ ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ ਮਤਲਬ ਬੀਪੀ ਦੀ ਤੁਸੀਂ ਗੋਲੀ ਖਾਂਦੇ ਸੀਗੇ ਆ ਦੇਖੋ ਭਾਜੀ ਮੈਂ ਹਲੇ ਵੀ ਰੱਖਿਆ ਡਰ ਦੇ ਮਾਰੇ ਨੇ ਆਪਣੀ ਜੇਬ ਦੇ ਵਿੱਚ ਵੀ ਕਿਤੇ ਵਧਣਾ ਜਾ ਪਰ ਨਹੀਂ ਇਹਨੂੰ ਡੇਢ ਮਹੀਨਾ ਹੋ ਗਿਆ ਜੇਬ ਚੀ ਉਦਾਂ ਹੀ ਪਈ ਆ ਇਹ ਹੁਣ ਮੁੜ ਕੇ ਖਾਦੀ ਨਹੀਂ ਨਹੀਂ ਮੁੜ ਕੇ ਨਹੀਂ ਖਾਦੀ ਇਹ ਤੇ ਤੁਹਾਡਾ weight ਵੀ ਜ਼ਿਆਦਾ ਸੀਗਾ weight ਸੀਗਾ weight 4 ਕਿਲੋ ਘਟਾਇਆ ਇਹਨਾਂ ਫਿਰ ਬਾਅਦੋਂ ਮੈਂ ਭਾਜੀ ਤੁਹਾਨੂੰ ਇੱਕ ਗ੍ਰੀਨ ਟੀ ਦੀ ਜਿਹੜੀ ਹੁੰਦੀ ਤੁਹਾਡੀ ਉਹ ਲਈ ਉਹਦੇ ਨਾਲ ਮੈਨੂੰ ਉਹ ਬਹੁਤ ਯਾਨੀ ਬੋਡੀ ਜਿੱਦਾਂ ਹਲਕੀ ਹਲਕੀ ਮਹਿਸੂਸ ਹੁੰਦੀ ਹਲਕੀ ਹਲਕੀ ਮਹਿਸੂਸ ਹੁੰਦੀ ਹਾਂਜੀ ਹਾਂਜੀ ਹੁਣ ਤੁਸੀਂ ਮਤਲਬ ਕੀ ਮਹਿਸੂਸ ਕਰਦੇ ਵੀ ਵਧੀ ਹਣੇ ਤੰਦਰੁਸਤ ਹੈ ਤੁਸੀਂ ਤੰਦਰੁਸਤ ਹੈ ਹੁਣ ਤੁਹਾਨੂੰ ਬਹੁਤ ਭੈਣ ਭਰਾ ਸੁਣਨਗੇ ਲਾਈਵ ਜਿੱਦਾਂ ਵੀ ਸੋਸ਼ਲ ਮੀਡੀਆ ਤੇ ਵੀ ਆਪਾਂ ਉਹ ਵੀ ਮੈਂ ਸਾਰਿਆਂ ਨੂੰ ਕਹਿੰਦਾ ਤੁਸੀਂ ਡਾਕਟਰਾਂ ਕੋਲੇ ਇੰਨੇ ਪੈਸੇ ਪਟਦੇ ਹੋ ਮੈਂ 4 ਸਾਲ ਦਵਾਈਆਂ ਖਾਧੀਆਂ ਬਲੱਡ ਟੈਸਟ ਕਰਵਾਉਂਦਾ ਰਿਆਂ ਕੋਈ ਕਹਿੰਦਾ ਆਹ ਕੈਸਟ੍ਰੋਲ ਦੀ ਗੱਲ ਆਹ ਕਹਲਾ ਅੱਜ ਮੈਂ ਇੱਕ ਵੀ ਗੋਲੀ ਨਹੀਂ ਖਾਂਦਾ ਪਿਆ ਐ ਸੈਟ ਹੈ ਜੀ ਬਿਲਕੁਲ ਸੈਟ ਹੈ ਇੱਕ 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 ਪੈਕੇਜ ਪੀ ਲਿਆ ਭਾਜੀ ਮੈਂ ਇੱਕ ਨਾਲ ਲੈ ਕੇ ਜਾਣਾ 100 ਦਿਨ ਦਾ ਕਰਨਾ ਭਾਜੀ ਮੈਂ 100 ਦਿਨ ਪੂਰਾ ਕਰਨਾ ਹਾਂਜੀ ਕੋਈ ਪੈਦਾ ਨਹੀਂਗਾ ਵੀ ਆਪਾਂ ਪੈਸੇ ਡਾਕਟਰਾਂ ਕੋਲ ਪੱਟੀ ਜੰਨੇ ਆ ਟੈਸਟ ਕਰਾਉਣ ਤੁਸੀਂ ਬਿਲਕੁਲ ਫਿੱਟ ਹੋ ਜੂਗੇ ਚਲੋ ਠੀਕ ਹੈ ਵੀਰ ਜੀ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਧੰਨਵਾਦ